ਲਗਾਤਾਰ ਵਿਵਾਦਾਂ ਵਿੱਚ ਰਹਿਣ ਵਾਲੇ ਸਿਵਲ ਹਸਪਤਾਲ ਦਾ ਇੱਕ ਹੋਰ ਕਾਰਨਾਮਾ ਸਾਹਮਣੇ ਆਉਣ ਤੋਂ ਬਾਅਦ ਸਿਆਸਤ ਲਗਾਤਾਰ ਭਖਦੀ ਜਾ ਰਹੀ ਹੈ। Ludhiana ਸਿਵਲ ਹਸਪਤਾਲ ਦੇ ਵਿੱਚ ਇੱਕ ਬੈੱਡ ਤੇ ਮਰੀਜ਼ ਦੇ ਨਾਲ ਡੈੱਡ ਬਾਡੀ ਨੂੰ ਰੱਖਣ ਦੇ ਮਾਮਲੇ ਵਿੱਚ ਹੁਣ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਜਿੱਥੇ ਅਧਿਕਾਰੀਆਂ ਵਿੱਚ ਹੜਕੰਪ ਮਚਿਆ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir ਸਿੰਘ ਬਾਦਲ ਨੇ ਵੀ ਟਵਿੱਟਰ ਜ਼ਰੀਏ ਪੋਸਟ ਸਾਂਝੀ ਕਰਕੇ ਪੰਜਾਬ ਦੀ ਮੌਜੂਦਾ ਸਰਕਾਰ ਨੂੰ ਘੇਰਿਆ ਅਤੇ ਸਿਹਤ ਸੁਵਿਧਾਵਾਂ ਨੂੰ ਲੈ ਕੇ ਸਵਾਲ ਚੁੱਕੇ ਨੇ। ਉਹਨਾਂ ਇਸ ਪੋਸਟ ਨੂੰ ਸਾਂਝਾ ਕਰਦੇ ਹੋਏ ਪੰਜਾਬ ਦੇ ਕਾਫੀ ਮਾੜੇ ਹਾਲਾਤਾਂ ਬਾਰੇ ਚਰਚਾ ਕੀਤੀ ਹੈ। ਉਧਰ ਜਦੋਂ ਇਸ ਮਾਮਲੇ ਸੰਬੰਧੀ ਸਿਵਲ ਸਰਜਨ Ludhiana ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਮਾਮਲੇ ਦੀ ਇਨਕੁਆਇਰੀ ਦੇ ਦਿੱਤੀ ਗਈ ਹੈ, ਆਦੇਸ਼ ਦੇ ਦਿੱਤੇ ਗਏ ਨੇ। ਉਹਨਾਂ ਇਹ ਵੀ ਕਿਹਾ ਕਿ ਦੋ ਘੰਟੇ ਲਾਸ਼ ਮੋਰਚਰੀ ਵਿੱਚ ਨਹੀਂ ਸ਼ਿਫਟ ਕੀਤੀ ਗਈ, ਜੋ ਸਿੱਧੇ ਤੌਰ ਤੇ ਵੱਡੀ ਅਣਗਹਿਲੀ ਹੈ।
ਐਕਚੁਅਲੀ ਜਿਹੜਾ ਇਹ ਡੈੱਡ ਬੋਡੀ ਹੈ, ਇਹ ਨੌਂ ਅਪ੍ਰੈਲ ਨੂੰ ਦਾਖਲ ਹੋਇਆ ਸੀ। ਅਨਨੋਨ Patient ਸੀ, ਇਹਦੇ ਨਾਲ ਕੋਈ ਨਹੀਂ ਸੀ। ਮਲਟੀਪਲ ਐਕਸੀਡੈਂਟਲ ਇੰਜਰੀਆਂ ਸੀ, ਪਲੱਸ ਛਾਤੀ ਦੀ ਵੀ ਪ੍ਰੋਬਲਮ ਸੀ ਅਤੇ ਸਾਹ ਲੈਣ 'ਚ ਵੀ ਤਕਲੀਫ ਸੀਗੀ। ਅਤੇ ਕੱਲ੍ਹ Patient ਸਿੱਕ ਹੋਇਆ ਅਤੇ ਗਿਆਰਾਂ ਚਾਲੀ 'ਤੇ ਬਦਕਿਸਮਤੀ ਨਾਲ ਮਰੀਜ਼ ਦੀ ਮੌਤ ਹੋ ਗਈ। ਜੋ ਐਸਐਮਓ ਵੱਲੋਂ ਮੈਨੂੰ ਹੁਣ ਵਰਬਲ ਰਿਪੋਰਟ ਦਿੱਤੀ ਗਈ ਹੈ, Patient ਦਾ ਰਸ਼ ਸੀ ਉੱਥੇ। ਅਕਸਰ ਕਈ ਵਾਰ ਕੀ ਹੁੰਦਾ ਕਿ ਮਰੀਜ਼ਾਂ ਦਾ ਰਸ਼ ਹੋਣ ਕਰਕੇ ਦੋ ਦੋ Patient ਵੀ ਇੱਕ ਵਾਰੀ ਐਮਰਜੈਂਸੀ ਦੇ ਵਿੱਚ Bed 'ਤੇ ਪਾਉਣੇ ਪੈ ਜਾਂਦੇ ਨੇ, ਜਦੋਂ Patient ਜ਼ਿਆਦਾ ਆ ਜਾਂਦੇ ਨੇ। ਪਰ ਇਹਦੇ 'ਚ ਇੱਕ ਪ੍ਰਾਈਮਾ ਫੇਸੀ ਜਿਹੜੀ ਮੈਨੂੰ ਗੱਲ ਪਤਾ ਲੱਗੀ ਹੈ, ਜਿਹਦੀ ਮੈਂ ਹੁਣ ਤੱਕ ਇਨਕੁਆਇਰੀ ਕੀਤੀ ਹੈਗੀ ਵਰਬਲੀ, ਹਾਂ, ਉਹਦੇ 'ਚ ਇਹ ਹੈ ਕਿ Patient ਦੀ ਮੌਤ ਗਿਆਰਾਂ ਚਾਲੀ 'ਤੇ ਹੋ ਜਾਂਦੀ ਹੈ, ਪਰ ਮੌਤ ਤੋਂ ਬਾਅਦ Patient ਨੂੰ ਮੋਰਚਰੀ 'ਚ ਸ਼ਿਫਟ ਕਰਨ ਲਈ ਦੋ ਘੰਟੇ ਦਾ ਸਮਾਂ ਲਿਆ ਗਿਆ। ਇੱਕ ਸੀਰੀਅਸ ਮੈਟਰ ਹੈ ਕਿ ਜਦੋਂ Patient ਦੀ ਡੈਥ ਹੋ ਗਈ ਸੀ ਤਾਂ ਉਹਨੂੰ ਘੱਟੋ ਘੱਟ ਪੰਜ, ਦਸ ਜਾਂ ਵੀਹ ਮਿੰਟਾਂ ਦੇ ਵਿੱਚ ਉਹਨੂੰ ਸ਼ਿਫਟ ਕਰ ਦੇਣਾ ਚਾਹੀਦਾ ਸੀ, ਤਾਂ ਕਿ ਜਿਹੜਾ ਦੂਸਰਾ ਮਰੀਜ਼ ਕੋਲੇ ਪਿਆ ਸੀ ਉਹਨੂੰ ਕੋਈ ਮਾਨਸਿਕ ਜਿਹੜਾ ਟਰੋਮਾ ਹੁੰਦਾ, ਮਾਨਸਿਕ ਸਦਮਾ ਹੁੰਦਾ ਇੱਕ ਡੈੱਡ ਬੋਡੀ ਦੇ ਨਾਲ ਪੈਣ ਦਾ, ਉਹ ਨਾ ਹੋਵੇ। ਇਸ ਸੰਬੰਧੀ ਮੈਂ ਐਸਐਮਓ ਸਿਵਲ ਹਸਪਤਾਲ Ludhiana ਨੂੰ ਇੱਕ ਚਿੱਠੀ ਲਿਖੀ ਹੈ। ਉਹਦੇ 'ਚ ਲਿਖਿਆ ਵੀ ਇਹਦੇ 'ਚ ਜਿਹਦੀ ਵੀ ਅਣਗਹਿਲੀ ਹੋਈ ਹੈ, ਉਹਦੀ ਰਿਸਪੋਂਸੀਬਿਲਟੀ ਫਿਕਸ ਕਰਕੇ ਸਾਨੂੰ ਰਿਪੋਰਟ ਭੇਜੀ ਜਾਵੇ। ਅਸੀਂ ਆਪਣੇ ਮਾਨਯੋਗ ਡਿਪਟੀ ਕਮਿਸ਼ਨਰ ਨੂੰ ਵੀ ਭੇਜਣੀ ਹੈ ਅਤੇ ਆਪਣੇ ਮਾਨਯੋਗ ਡਾਇਰੈਕਟਰ ਸਿਹਤ ਸੇਵਾਵਾਂ ਨੂੰ ਵੀ ਭੇਜਣੀ ਹੈ।
ਸਰ, ਇਸ ਮਾਮਲੇ ਵਿੱਚ ਕਹਿੰਦੇ ਡਿਪਟੀ ਕਮਿਸ਼ਨਰ Ludhiana ਵੱਲੋਂ ਵੀ ਇੱਕ ਨੋਟਿਸ ਜਿਹੜਾ ਜਾਰੀ ਕੀਤਾ ਗਿਆ, ਉਹ ਕੀ ਕਹਿੰਦੇ?
ਹਾਂ, ਮੈਡਮ ਨੇ ਬਕਾਇਦਾ ਸਾਥੋਂ ਰਿਪੋਰਟ ਮੰਗੀ ਹੈ। ਡੀਸੀ ਮਾਨਯੋਗ ਸਾਡੇ ਜਿਹੜੇ ਡਿਪਟੀ ਕਮਿਸ਼ਨਰ ਹੈ, ਅਸੀਂ ਉਹਨਾਂ ਨੂੰ ਇੱਕ ਪ੍ਰਾਈਮਾ ਫੇਸੀ ਮੈਂ ਰਿਪੋਰਟ ਭੇਜ ਦਿੱਤੀ ਹੈ, ਪਰ ਇਹ ਜਿਹੜੀ ਇੱਕ ਪ੍ਰੋਪਰ ਰਿਪੋਰਟ ਹੈ, ਉਹਨਾਂ ਦੀ ਐਕਸਪਲੇਨੇਸ਼ਨ ਕੱਢ ਕੇ ਐਸਐਮਓ ਦੀ ਕਮੈਂਟ ਲੈ ਕੇ ਉਸ ਤੋਂ ਬਾਅਦ ਮੈਂ ਆਪਣੀ ਰਿਪੋਰਟ ਮਾਨਯੋਗ ਡੀਸੀ ਸਾਹਿਬ ਨੂੰ ਵੀ ਅਤੇ ਆਪਣੇ ਮਾਨਯੋਗ ਡਾਇਰੈਕਟਰ ਸਾਹਿਬ ਨੂੰ ਭੇਜਾਂਗੇ।
ਜਿਹਦੀ ਵੀ ਅਣਗਹਿਲੀ, ਉਹਦੇ ਖਿਲਾਫ ਕਾਰਵਾਈ।
ਨੈਚੁਰਲੀ, ਕਿਉਂਕਿ ਦੋ ਘੰਟੇ ਡੈੱਡ ਬੋਡੀ ਨਹੀਂ ਸੀ ਪੈਣੀ ਚਾਹੀਦੀ। ਜੇ ਦੋ ਘੰਟੇ ਉੱਥੇ ਪਈ ਵੀ ਹੈ ਤਾਂ ਘੱਟੋ ਘੱਟ ਉਹ Patient ਨੂੰ ਕੋਈ ਹੋਰ Bed ਦੇ ਦੇਣਾ ਚਾਹੀਦਾ ਸੀ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।